ਕਹਿੰਦੇ ਵੀ 11 ਵਜੇ ਇਹਨਾਂ ਨੂੰ ਕਿਹਾ ਸੀ ਆ ਜਾਵਾਂਗੇ, ਪਰ ਉਹ ਲੇਟ ਹੋ ਗਏ। ਮੈਂ ਸਾਰੀਆਂ ਤੁਹਾਡੀਆਂ ਸੰਗਤਾਂ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਕਰਦਾ, ਇਹ ਤੁਹਾਡੀ ਕੌਮ ਦਾ ਉੱਭਰਦਾ ਨੇਤਾ ਹੈ ਔਰ ਸੰਘਰਸ਼ਸ਼ੀਲ ਹੈ। ਜਿੱਥੇ ਵੀ ਕਿਤੇ ਕੌਮ ਨਾਲ ਕੋਈ ਧੱਕਾ ਹੁੰਦਾ ਹੈ, ਇਹ ਨੰਗੇ ਧੜ ਜਾ ਕੇ ਉਹਦੇ ਲੜ ਜਾਂਦਾ, ਖੜ੍ਹ ਜਾਂਦਾ ਹੈ। ਤੇ ਸਾਡਾ ਫਰਜ਼ ਬਣਦਾ ਹੈ ਆਪਣੇ ਨੇਤਾ ਦਾ ਸਾਥ ਦੇਣਾ। ਤੇ ਮੱਟੂ ਸਾਹਿਬ ਜੀ ਦਾ ਤਨ ਮਨ ਨਾਲ ਸਾਥ ਦਿਓ, ਫੁੱਲ ਸਪੋਰਟ ਕਰੋ। ਤੁਹਾਡੇ ਇਲਾਕੇ ਦਾ ਨੌਜਵਾਨ ਉੱਭਰਦਾ ਨੇਤਾ ਹੈ ਤੇ ਬੜਾ ਹੀ ਅੱਜ ਦੇ ਜਿਹੜੇ ਨੌਜਵਾਨ ਹੈ, ਉਹਨਾਂ ਦੇ ਦਿਲਾਂ ਦੇ ਵਿੱਚ ਕੌਮ ਦਾ ਦਰਦ ਵੀ ਬੜਾ, ਕਿਉਂਕਿ ਉਹਨਾਂ ਨੇ ਬਚਪਨ ਦਲਿੱਦਰ ਦੇ ਵਿੱਚ, ਬਚਪਨ ਸੜੇ ਹਾਂ ਦੇ ਵਿੱਚ, ਭਾਵ ਈਰਖਾ ਬਖੀਲੀ ਦੇ ਵਿੱਚ, ਵਿਤਕਰੇ ਦੇ ਵਿੱਚ ਆਪਣਾ ਬਚਪਨ ਗੁਜ਼ਾਰਿਆ ਹੈ। ਹੁਣ ਉਹ ਪੜ੍ਹ ਲਿਖ ਗਏ ਨੇ, ਉਹਨਾਂ ਦੇ ਨਾਲ ਤਾਂ ਕੋਈ ਵਿਤਕਰਾ ਨਹੀਂ ਕਰੇਗਾ, ਪਰ ਜਿਹੜਾ ਨੇਤਾ ਆਪਣੀ ਕੌਮ ਦਾ ਲੀਡਰ ਬਣਦਾ, ਉਹਦੇ ਅੰਦਰ ਉਹ ਸਾਰਾ ਦਰਦ ਹੁੰਦਾ ਹੈ ਕਿ ਵੀ ਮੇਰੀ ਕੌਮ ਦੇ ਨਾਲ ਬਹੁਤ ਵਿਤਕਰਾ ਹੁੰਦਾ, ਮੇਰੀ ਕੌਮ ਦੇ ਨਾਲ ਬੜੀ ਬੇਇਨਸਾਫੀ ਹੁੰਦੀ ਹੈ। ਮੈਂ ਆਪਣੀ ਕੌਮ ਦਾ ਸਹਿਯੋਗ ਲੈ ਕੇ ਕਿਸੇ ਮੁਕਾਮ ਤੇ ਪਹੁੰਚਾਂਗਾ ਤੇ ਆਪਣੀ ਕੌਮ ਦੀ ਆਵਾਜ਼ ਉਠਾਵਾਂਗਾ। ਯਾਦ ਰੱਖਿਓ, ਜਦੋਂ ਦੇ ਸਰਦਾਰ ਬੂਟਾ ਸਿੰਘ ਜੀ ਰਾਜਨੀਤੀ ਤੋਂ ਪਰੇ ਚਲੇ ਗਏ, ਉਦੋਂ ਬਾਅਦ ਪਾਰਲੀਮੈਂਟ ਮੈਂਬਰ ਸਾਡਾ ਮਜ਼ਹਬੀ ਸਿੱਖ ਕੋਈ ਨਹੀਂ ਬਣਿਆ। ਇਹ ਯਾਦ ਰੱਖਿਓ, ਜਦੋਂ ਦੇ ਉਹ ਪਾਰਲੀਮੈਂਟ ਚੋਂ ਚਲੇ ਗਏ ਸਰਦਾਰ ਬੂਟਾ ਸਿੰਘ ਜੀ, ਉਦੋਂ ਬਾਅਦ ਸਾਡਾ ਕੋਈ ਪਾਰਲੀਮੈਂਟ 'ਚ ਮੈਂਬਰ ਨਹੀਂ ਗਿਆ। ਉਹਦਾ ਸਾਨੂੰ ਨੁਕਸਾਨ ਕੀ ਹੋਇਆ? ਮਜ਼ਦੂਰਾਂ ਦੇ ਹੱਕ ਦੀ ਕਿਸੇ ਨੇ ਆਵਾਜ਼ ਬੁਲੰਦ ਨਹੀਂ ਕੀਤੀ।